ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਠੀਕ ਹੈ, ਅੱਜ ਮੈਂ ਜੀ ਤੁਹਾਨੂੰ ਆਪਣੀ first Income ਦੇ ਰਿਗਾਰਡਿੰਗ ਰਿਵੀਲ ਕਰਨ ਜਾ ਰਹੀ ਹਾਂ ਕਿ ਮੇਰੀ first Income ਕਿੰਨੀ ਸੀ, ਠੀਕ ਹੈ, ਤੇ ਕਦੋਂ ਆਈ, ਕਿੰਨਾ ਟਾਈਮ ਲੱਗਿਆ ਮੈਨੂੰ first Income ਦੇ ਲਈ, ਇਹ ਇਹ ਸਾਰੇ ਰਿਗਾ ਕੋਈ ਕੀ ਰਿਐਕਸ਼ਨ ਹੋਇਆ ਮੇਰਾ, ਕਿੰਨੀ ਖੁਸ਼ੀ ਹੋਈ, ਠੀਕ ਹੈ। ਤੇ ਮੇਰੀ first Income ਜੀ ਅੱਜ ਤੋਂ ਮਤਲਬ ਕਿ ਚਾ ਅੱਜ ਤੋਂ ਛੇ ਸੱਤ ਸਾਲ ਪਹਿਲਾਂ ਮੈਨੂੰ ਰਿਸੀਵ ਹੋਈ ਸੀਗੀ, ਠੀਕ ਹੈ। First Income ਸੀਗੀ ਮੇਰੀ ਤੇਰਾਂ ਹਜ਼ਾਰ ਕੁਛ ਕੁ ਰੁਪੀਜ਼। ਬਾਕੀ ਜਦੋਂ ਆਪਾਂ ਸਟੱਡੀ ਕਰਦੇ ਹੁੰਦੇ ਹਾਂ, ਠੀਕ ਹੈ, ਆਪਾਂ ਨੂੰ ਸਭ ਨੂੰ ਇਹ ਚੀਜ਼ ਹੁੰਦੀ ਆ ਵੀ ਹਾਂ ਆਪਣੀ ਮਤਲਬ ਸੁਪਨੇ ਹੀ ਲੈਂਦੇ ਹੁੰਦੇ ਹਾਂ ਕਿ ਆਪਣੀ ਪਹਿਲੀ ਤਨਖਾਹ ਕਦੋਂ ਆਏਗੀ, ਕਿੰਨੀ ਹੋਏਗੀ, ਕੀ ਕਰਾਂਗੇ ਆਪਾਂ ਉਹਦੇ ਨਾਲ, ਠੀਕ ਹੈ। ਸਭ ਤੋਂ ਜ਼ਿਆਦਾ ਤਾਂ ਆਪਾਂ ਇਹੀ ਚੀਜ਼ ਸੋਚਦੇ ਹਾਂ ਕਿ ਆਪਾਂ ਆਪਣੀ ਫੈਮਿਲੀ ਦੇ ਲਈ ਕੁਝ ਨਾ ਕੁਝ ਕਰੀਏ first Income ਦੇ ਰਾਹੀਂ, ਠੀਕ ਹੈ। ਮੇਰਾ ਵੀ ਇੱਦਾਂ ਹੀ ਸੁਪਨਾ ਸੀਗਾ ਕਿ ਜਿਹੜੀ ਮੇਰੀ first Income ਆਏਗੀ ਉਹਦੇ ਨਾਲ ਮੈਂ ਆਪਣੀ ਫੈਮਿਲੀ ਦੇ ਲਈ, ਆਪਣੇ ਮੰਮਾ ਪਾਪਾ ਦੇ ਲਈ, ਠੀਕ ਹੈ, ਉਦੋਂ ਮੈਂ ਅਨਮੈਰਿਡ ਸੀਗੀ ਓਬਵੀਅਸਲੀ, ਅਤੇ ਮੈਂ ਆਪਣੀ ਮ ਮੰਮਾ ਪਾਪਾ ਲਈ ਕੁਛ ਲਵਾਂ, ਆਪਣੇ ਬ੍ਰਦਰ ਲਈ ਕੁਛ ਲਵਾਂ, ਠੀਕ ਹੈ, ਜਾਂ ਮੇਰੇ ਦੋਵੇਂ ਨਿੱਕੇ ਬ੍ਰਦਰ ਨੇ ਉਹਦੇ ਲਈ ਕੁਛ ਚੀਜ਼ ਲਵਾਂ। ਜਦੋਂ ਜੀ ਮੈਨੂੰ first ਸੈਲਰੀ ਮਿਲੀ, ਉਹ ਮੇਰੀ ਤੇਰਾਂ ਹਜ਼ਾਰ ਦੋ ਸੌ ਪੰਜਾਹ ਕੁਛ ਇੰਨੇ ਕੁ ਸੀ। ਚੈੱਕ ਮੇਰੇ ਕੋਲ ਹਜੇ ਵੀ ਪਿਆ ਵਾ ਉਹ ਵਾਲਾ, ਠੀਕ ਹੈ। ਹਾਂਜੀ, ਮੈਨੂੰ ਚੈੱਕ ਮਿਲਿਆ ਸੀਗਾ ਅੱਜ ਤੋਂ ਛੇ ਸੱਤ ਸਾਲ ਪਹਿਲਾਂ। ਮੈਂ ਇੱਕ ਹੋਸਪਿਟਲ ਦੇ ਵਿੱਚ ਵਰਕਿੰਗ ਸੀਗੀ, ਉੱਥੋਂ ਮੈਨੂੰ ਜਿਹੜਾ ਚੈੱਕ ਰਿਸੀਵ ਹੋਇਆ ਸੀ, ਠੀਕ ਹੈ। ਜਦੋਂ ਮੈਨੂੰ ਚੈੱਕ ਰਿਸੀਵ ਹੋਇਆ, ਸਭ ਤੋਂ ਪਹਿਲਾਂ ਮੈਂ ਆਪਣੀ ਮੰਮਾ ਨੂੰ ਫੋਨ ਕੀਤਾ, ਠੀਕ ਹੈ। ਈਵਨ ਕਿ ਮੇਰੇ ਮਤਲਬ ਅਕਾਊਂਟ ਦੇ ਵਿੱਚ ਵੀ ਨਹੀਂ ਸੀਗੇ ਪੈਸੇ ਪਏ, ਹੈ ਨਾ, ਬਟ ਮੈਨੂੰ ਉਹਦੀ ਖੁਸ਼ੀ ਇੰਨੀ ਜ਼ਿਆਦਾ ਸੀਗੀ, ਹਾਂ ਮੈਨੂੰ ਮੇਰੀ ਜਿਹੜੀ first Income ਜਿਹੜੀ ਮੈਂ ਬਾਏ ਆਪਣੇ ਹੱਥ ਦੇ ਵਿੱਚ ਦੇ ਰੱਖੀ, ਠੀਕ ਹੈ, ਵੇਖ ਕੇ ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ। ਅਤੇ ਸਭ ਤੋਂ ਪਹਿਲਾਂ ਮੈਂ ਆਪਣੀ ਮੰਮਾ ਨੂੰ ਫੋਨ ਲਾਇਆ ਕਿ ਐਵੇਂ ਕਰਕੇ ਮੰਮਾ ਮੇਰੀ ਇੰਨੀ ਜਿਹੜੀ ਸੈਲਰੀ ਜਿਹੜੀ ਆ ਜਾਣੀ ਆ। ਉਹ ਮੇਰੀ ਸੈਲਰੀ ਜੀ, ਮੇਰੀ ਮਤਲਬ first ਜਿਹੜੀ ਪੇ ਸੀਗੀ, ਉਹ ਤਾਂ ਮੇਰੀ ਦਸ ਹਜ਼ਾਰ ਮਤਲਬ ਮੇਰੇ ਖਾਤੇ 'ਚ ਡਿਡਕਟ ਹੋ ਕੇ ਦਸ ਹਜ਼ਾਰ ਪੰਜ ਸੌ ਕੁਛ ਆਉਂਦੇ ਹੁੰਦੇ ਸੀ। ਅੱਜ ਤੋਂ ਸੱਤ ਅੱਠ ਸਾਲ ਪਹਿਲਾਂ ਦੀ ਗੱਲ ਆ, ਦੋ ਹਜ਼ਾਰ ਪੰਦਰਾਂ ਦੇ ਵਿੱਚ ਜੈਨ ਦੇ ਵਿੱਚ ਮੇਰੀ ਆਈ ਸੀਗੀ ਸੈਲਰੀ, ਠੀਕ ਹੈ। ਮੈਨੂੰ ਡੇ ਡੇਟ ਵੀ ਯਾਦ ਆ, ਤਿੰਨ ਚਾਰ ਜੈਨ ਸੀਗੀ। ਅਤੇ ਉਹ ਮੇਰੀ ਦਸ ਹਜ਼ਾਰ ਪੰਜ ਸੌ ਸੀ, ਬਟ ਮੈਂ ਐਕਸਟਰਾ ਡੇਜ਼ ਦਸੰਬਰ ਦੇ ਵੀ ਕੁਛ ਲਗਾਏ ਸੀਗੇ ਅਤੇ ਉਹਦੇ ਕਰਕੇ ਮੇਰੇ ਜਿਹੜੀ ਉਹ ਸੈਲਰੀ ਆ ਉਹ ਦਿਨਾਂ ਦੀ ਵੀ ਛੇ ਸੱਤ ਦਿਨਾਂ ਦੀ ਜਿਹੜੀ ਵੱਧ ਕੇ ਆਈ ਸੀਗੀ। ਮੈਂ ਜਿਹੜੇ ਆਪਣੇ ਮੰਮਾ ਨੂੰ ਫੋਨ ਲਾਇਆ ਅਤੇ ਮੇਰੀ ਮੰਮਾ ਮੰਮੀ ਦੀ ਵੀ ਐਕਸਾਈਟਮੈਂਟ ਬਹੁਤ ਜ਼ਿਆਦਾ ਸੀ, ਠੀਕ ਹੈ, ਫੋਨ ਦੇ ਉੱਪਰ, ਕਿਉਂਕਿ ਦੂਰ ਸੀਗੀ, ਇਸ ਕਰਕੇ ਫੋਨ ਦੇ ਥਰੂ ਹੀ ਕਨੈਕਟ ਕਰ ਸਕਦੇ ਸੀਗੇ। ਫਿਰ ਜੀ ਉਹ ਚੈੱਕ ਵਗੈਰਾ ਜਿਹੜਾ ਮੈਂ ਬੈਂਕ ਦੇ ਵਿੱਚ ਲਗਾ ਕੇ ਅਤੇ ਮੇਰੇ ਅਕਾਊਂਟ ਦੇ ਵਿੱਚ ਕ੍ਰੈਡਿਟ ਹੋ ਗਈ ਸੀਗੀ ਸੈਲਰੀ। ਬਟ ਉਸ ਟਾਈਮ ਮੈਂ ਆਪਣੇ ਘਰਦਿਆਂ ਤੋਂ ਜਿਹੜਾ ਦੂਰ ਰਹਿੰਦੀ ਸੀ, ਇਸ ਕਰਕੇ ਮੈਂ ਉਹਨਾਂ ਦੇ ਲਈ ਕੋਈ ਚੀਜ਼ ਪਰਚੇਜ਼ ਨਹੀਂ ਕਰ ਸਕੀ। ਉਸ ਤੋਂ ਬਾਅਦ ਹੁਣ ਮੈਨੂੰ ਇੰਨਾ ਯਾਦ ਵੀ ਨਹੀਂ ਕਿ ਮੈਂ ਕੁਛ ਪਰਚੇਜ਼ ਕੀਤਾ ਸੀ ਜਾਂ ਨਹੀਂ ਕੀਤਾ ਸੀਗਾ। ਮੈਨੂੰ ਲੱਗਦਾ ਮੈਂ ਨਹੀਂ ਕੀਤਾ ਸੀ, ਕਿਉਂਕਿ ਉਸ ਤੋਂ ਬਾਅਦ ਮੈਂ ਕਾਫੀ ਟਾਈਮ ਬਾਅਦ ਆਪਣੇ ਘਰ ਗਈ ਸੀਗੀ।
ਉਦੋਂ ਤੱਕ ਮੈਨੂੰ ਨਹੀਂ ਪਤਾ, ਉਹ ਮੇਰੀ ਸੈਲਰੀ ਯਾਨੀ ਕਿ ਸੇਵਿੰਗ 'ਚ ਹੀ ਰਹੀ ਸੀ। ਜੋ ਮੇਰੇ ਖਰਚੇ ਹੁੰਦੇ ਸੀ, ਉਹ ਮੇਰੇ ਮੰਮਾ ਪਾਪਾ ਹੀ ਦਿੰਦੇ ਸੀਗੇ, ਮੇਰੇ ਅਕਾਊਂਟ ਦੇ ਵਿੱਚੋਂ ਸੇਵ ਹੀ ਰਹੀ ਸੀਗੀ। ਅਤੇ ਬਾਕੀ ਗੱਲ ਠੀਕ ਹੈ ਜੀ, ਮੈਂ ਆਪਣਾ ਜਸਟ ਇੱਕ ਐਕਸਪੀਰੀਅੰਸ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਸੀਗੀ। ਜੇ ਮੇਰੀ ਵੀਡੀਓ ਚੰਗੀ ਲੱਗੀ ਜੀ, ਜੇ ਤੁਸੀਂ ਮੇਰੀ ਇਹ ਵੀਡੀਓ ਦੇ ਨਾਲ ਕੋਈ ਨਿਊ ਵਿਊਅਰ ਜੁੜੇ ਹੋ ਜੀ, ਤਾਂ ਮੇਰੀ ਮਤਲਬ ਇਹ ਵੀਡੀਓ ਜਿਹੜਾ ਲਾਈਕ, ਕਮੈਂਟ ਅਤੇ ਆਪ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਠੀਕ ਹੈ ਜੀ, ਧੰਨਵਾਦ, ਬਾਏ ਬਾਏ।